ਵਿਦੇਸ਼ੀ ਧਰਤੀ ਤੋਂ ਆਈ ਇੱਕ ਹੋਰ ਮੰਦਭਾਗੀ ਖਬਰ, ਪੰਜਾਬੀ ਨੌਜਵਾਨ ਦੀ ਗੋਲੀ ਲੱਗਣ ਕਾਰਨ ਹੋਈ ਮੌਤ। ਦੱਸ ਦਈਏ ਕਿ ਜਸਦੀਪ ਸਿੰਘ, ਜੋ ਕਿ ਮਾਛੀਵਾੜਾ ਦੇ ਨਜ਼ਦੀਕੀ ਪਿੰਡ ਦਾ ਰਹਿਣ ਵਾਲਾ ਹੈ, ਉਹ ਚੰਗੇ ਭਵਿੱਖ ਦੀ ਆਸ ਤੇ ਉਮੀਦ ਲੈ ਕੇ ਅਮਰੀਕਾ ਗਿਆ ਸੀ ਤੇ ਅਮਰੀਕਾ ਦੇ ਵਿੱਚ ਉਸ ਦੀ ਗੋਲੀ ਲੱਗਣ ਕਾਰਨ ਮੌਤ ਹੋ ਜਾਂਦੀ ਹੈ। ਇਹ ਦਰਦਨਾਕ ਹਾਦਸਾ ਉਸ ਸਮੇਂ ਵਾਪਰਦਾ ਹੈ ਜਦੋਂ ਜਸਦੀਪ ਆਪਣੇ ਮਾਪਿਆਂ ਨਾਲ ਵੀਡੀਓ ਕਾਲ ਤੇ ਗੱਲਬਾਤ ਕਰ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਦਾ ਫੋਨ ਕੱਟ ਜਾਂਦਾ ਹੈ, ਜਿਸ ਤੋਂ ਬਾਅਦ ਮਾਪਿਆਂ ਨੂੰ ਚਿੰਤਾ ਹੋ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ, ਜਿਨ੍ਹਾਂ ਦੇ ਕੋਲ ਜਸਦੀਪ ਰਹਿ ਰਿਹਾ ਸੀ, ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਕਾਰ ਦੇ ਵਿੱਚ ਜਸਦੀਪ ਦੀ ਲਾਸ਼ ਪਈ ਹੁੰਦੀ ਹੈ। ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਸਿਰ ਵਿੱਚ ਗੋਲੀ ਲੱਗਣ ਦੇ ਕਾਰਨ ਜਸਦੀਪ ਦੀ ਇਹ ਮੌਤ ਹੋਈ ਹੈ। ਕੁਝ ਦਿਨ ਪਹਿਲਾਂ ਇਹ ਹਾਦਸਾ ਵਾਪਰਦਾ ਹੈ ਤੇ ਅੱਜ ਉਸਦੇ ਜੱਦੀ ਪਿੰਡ ਜਸਦੀਪ ਦੀ ਮ੍ਰਿਤਕ ਦੇਹ ਪਹੁੰਚਦੀ ਹੈ। ਜਦੋਂ ਇਹ ਲਾਸ਼ ਪਹੁੰਚਦੀ ਹੈ ਤਾਂ ਪਰਿਵਾਰ ਦਾ ਦਰਦ ਵੇਖਿਆ ਨਹੀਂ ਜਾਂਦਾ। ਦੱਸ ਦਈਏ ਕਿ ਜਸਦੀਪ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਜਦੋਂ ਇਹ ਹਾਦਸਾ ਵਾਪਰਦਾ ਹੈ ਤੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਦਰਦ ਦੀ ਘੜੀ ਦੇ ਵਿੱਚ ਸਾਹਨੇਵਾਲ ਹਲਕਾ ਦੇ ਵਿਧਾਇਕ ਹਰਦੀਪ ਸਿੰਘ ਮੁੰਡਿਆ ਵੀ ਪਹੁੰਚੇ। ਉਹਨਾਂ ਦੇ ਵੱਲੋਂ ਪਰਿਵਾਰ ਨਾਲ ਦਰਦ ਸਾਂਝਾ ਕੀਤਾ ਗਿਆ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਨਾਲ ਇਹ ਮੰਦਭਾਗੀਆਂ ਘਟਨਾ ਵਾਪਰ ਰਹੀਆਂ ਨੇ, ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਉਰੇ ਬਾਈਟ ਲਾ ਦਿਓ। ਇਸ ਮੌਕੇ ਤੇ ਪੀੜਤ ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਸਦੀਪ ਸਿੰਘ ਦੇ ਮਾਮਲੇ ਵਿੱਚ ਅਮਰੀਕਾ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਸਦੀਪ ਉਹਨਾਂ ਦਾ ਇਕਲੌਤਾ ਪੁੱਤਰ ਸੀ। ਅੱਜ ਉਹਨਾਂ ਦਾ ਘਰ ਪੂਰੀ ਤਰ੍ਹਾਂ ਉੱਜੜ ਗਿਆ ਹੈ, ਕਿਉਂਕਿ ਇਕਲੌਤੇ ਪੁੱਤਰ ਦੀ ਜਦੋਂ ਲਾਸ਼ ਆਉਂਦੀ ਹੈ ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਮਾਪਿਆਂ ਦਾ ਦਰਦ ਬਿਆਨ ਨਹੀਂ ਕੀਤਾ ਜਾ ਸਕਦਾ।
ਪਰਮਿੰਦਰ ਸਿੰਘ ਮੇਰਾ ਨਾਮ ਜੀ, ਸਰਪੰਚ ਪੁਆ ਕਲਾਂ।
ਇਹ ਕਿੱਥੋਂ ਜੀ ਮੁੰਡੇ?
ਇਹ ਬਾਹਰ ਸੀਗਾ ਜੀ ਅਮਰੀਕਾ।
ਅਮਰੀਕਾ 'ਚ ਹੈ ਜੀ।
ਹਾਂਜੀ।
ਅੱਛਾ ਜੀ।
ਉੱਥੇ ਪਤਾ ਨਹੀਂ ਲੱਗਿਆ ਵੀ ਕੀ ਹੁਣ 21-22 ਦਿਨਾਂ ਬਾਅਦ ਆਇਆ ਜੀ।
ਡੈੱਡ ਬੋਡੀ ਆਈ ਹੈ ਜੀ।
ਹਾਂਜੀ।
ਕਿੱਦਾਂ ਹੋਇਆ ਹਾਦਸਾ, ਇਹ ਨਹੀਂ ਪਤਾ ਲੱਗਾ ਗੋਲੀ ਕਿੱਦਾਂ ਲੱਗੀ, ਕਿੱਦਾਂ ਕਿੱਦਾਂ ਹੋਇਆ ਜੀ?
ਇਹਦਾ ਨਹੀਂ ਪਤਾ ਲੱਗਿਆ ਜੀ। ਹਾਂਜੀ।
ਅੱਛਾ, ਸੰਸਕਾਰ ਕੀਤਾ ਗਿਆ ਪਿੰਡ ਦੇ ਵਿੱਚ ਅੱਜ?
ਅੱਜ ਸੰਸਕਾਰ ਕਰਿਆ ਜੀ।
ਇਹ ਕਿਹਦਾ?
ਇਹ ਦਲਜੀਤ ਸਿੰਘ ਮਾਂਗਟ ਦਾ ਮੁੰਡਾ ਸੀਗਾ ਜੀ।
ਕਿੰਨੀ ਕੁ ਉਮਰ ਸੀ ਜੀ ਇਹਦੀ?
23ਵਾਂ ਸਾਲ ਲੱਗਿਆ ਗਾ ਜੀ।
ਅੱਛਾ।
ਹਾਂਜੀ।
ਮੈਰਿਜ ਹੋਈ ਸੀ ਉਹਨਾਂ ਦੀ?
ਨਹੀਂ, ਮੈਰਿਜ ਨਹੀਂ ਹੋਈ।
ਕੋਈ ਭੈਣ ਭਾਈ ਹੋਰ?
ਨਹੀਂ ਹੋ ਰਿਹਾ ਜੀ।
ਇਕਲੌਤੇ ਸੀ? ਹਾਂਜੀ।
ਹਾਂਜੀ।
ਇਕਲੌਤਾ ਸੀ ਜੀ। ਕਿੰਨਾ ਕੁ ਸਮਾਂ ਹੋ ਗਿਆ ਸੀ ਗਏ ਨੂੰ ਵਿਦੇਸ਼?
ਇਹਨੂੰ ਹੋ ਗਏ 6-7 ਸਾਲ।
ਸਰਬਜੀਤ ਸਿੰਘ, ਮੈਂ USA ਰਹਿਣਾ, ਵੈਸੇ ਮੇਰਾ ਪਿੱਛੋਂ ਪਿੰਡ ਆਸੀ ਕਲਾਂ। ਇਹਦਾ ਨਾਂ ਜਸਦੀਪ ਸਿੰਘ, ਉੱਦਾਂ ਜੱਸੂ ਕਹਿ ਦਿੰਦੇ ਨਿਕਨੇਮ।
ਜੀ।
ਹੁਣ ਘਰੋਂ ਗਿਆ ਵਾ, ਇਹਨੇ ਜਾ ਕੇ ਗੱਡੀ ਧਵਾਈ ਆ ਤੇ ਉਸ ਤੋਂ ਬਾਅਦ ਇਹਨੇ ਕੌਫੀ ਪੀਤੀ ਆ। ਉਹ ਅਸੀਂ ਸਟੇਟਮੈਂਟਾਂ ਕਢਾ ਕੇ ਦੇਖੀਆਂ ਨੇ, ਕੋਈ ਗੱਲ ਨਹੀਂ ਸੀ ਇੱਦਾਂ ਦੀ, ਫੋਨ 'ਤੇ ਨੋਰਮਲ ਗੱਲ ਕਰਦਾ ਸੀਗਾ ਨਾ। ਉਦੋਂ ਥੋੜ੍ਹੇ ਟਾਈਮ ਬਾਅਦ ਜਾ ਕੇ ਇਹਨੇ ਆਪਦੇ ਡੈਡੀ ਨਾਲ ਵੀਡੀਓ ਕਾਲ ਕੀਤੀ ਆ, ਆਪਦੀ ਦਾਦੀ ਨਾਲ ਵੀਡੀਓ ਕਾਲ ਕੀਤੀ ਆ। ਉਦੋਂ ਥੋੜ੍ਹੇ ਟਾਈਮ ਬਾਅਦ ਫੋਨ ਸਵਿਚ ਆਫ ਹੋ ਗਿਆ।
ਤੇ ਇਹਦੇ ਡੈਡੀ ਨੇ ਕਿਹਾ ਵੀ ਮੈਨੂੰ ਸਮਾਰ ਕੇ ਮੂੰਹ ਦਿਖਾ, ਕਹਿੰਦੇ ਲੈ ਉਹ ਦੇਖ ਲਓ, ਸਮਾਰ ਕੇ ਦੇਖ ਲਓ। ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ। ਉਦੋਂ ਬਾਅਦ ਪਤਾ ਨਹੀਂ ਵੀਰੇ ਗੱਲ ਕੀ ਆ ਕੀ ਨਹੀਂ, ਕਿਉਂਕਿ ਸੁਸਾਈਡ ਉਹ ਕਰ ਹੀ ਨਹੀਂ ਸਕਦਾ ਯਾਰ, ਸਾਨੂੰ ਤਾਂ ਲੱਗਦਾ ਨਹੀਂ। ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ।
ਇਹ ਗੋਲੀ ਵੱਜੀ ਹੋਈ ਸੀਗੀ?
ਉਹਦੇ ਗੋਲੀ, ਹਾਂਜੀ, ਇੱਧਰੋਂ ਦੀ ਮਾਰ ਕੇ ਇੱਧਰ ਦੀ ਨਿਕਲੀ ਹੋਈ ਸੀਗੀ ਗੋਲੀ। ਤੇ ਹੁਣ ਪੁਲਿਸ ਫਿਰ ਫਾਈਨਲ ਜਦੋਂ ਉਹ ਆਊ ਰਿਪੋਰਟ, ਫਿਰ ਲੱਗ ਜੂ ਪਤਾ ਸਾਰਾ ਕੁਝ।
ਇਹ ਕੰਮ ਕੀ ਕਰਦਾ ਸੀ ਉੱਥੇ ਜੀ?
ਉੱਥੇ ਟਰੱਕ ਚਲਾਉਂਦਾ ਸੀ।
ਟਰੱਕ ਚਲਾਉਂਦਾ। ਕਿਹੜੇ ਸ਼ਹਿਰ ਦਾ ਰਹਿੰਦਾ ਸੀ ਜੀ ਉੱਥੇ?
ਇਹ ਬੇਕਰਸਫੀਲਡ।
ਵਿਕਸਪੁਰ।
ਹਾਂਜੀ, ਇਹਨੂੰ ਹੋ ਗਏ ਜੀ ਤਕਰੀਬਨ 5.5 ਸਾਲ। ਹਾਂਜੀ।
ਅੱਜ ਇੱਥੇ ਸੰਸਕਾਰ ਕੀਤਾ ਗਿਆ ਇੱਥੇ?
ਹਾਂਜੀ, ਅੱਜ ਇੱਥੇ ਸੰਸਕਾਰ।
ਇਹ ਪੱਕਾ ਸੀਗਾ ਜੀ ਉੱਥੇ?
ਹਾਂਜੀ, ਗ੍ਰੀਨ ਕਾਰਡ ਹੋਲਡਰ ਸੀਗਾ।
ਠੀਕ ਹੈ ਜੀ।
ਹਾਂਜੀ।
ਮੈਰਿਜ ਹੋਈ ਸੀ ਉਹਨਾਂ ਦੀ?
ਨਹੀਂ ਜੀ, 22 ਸਾਲ ਦੀ ਉਮਰ ਸੀ ਸਾਰੀ, ਅਜੇ 23 ਤਾਂ ਲੱਗਿਆ ਸੀਗਾ। ਮੈਰਿਜ ਦੀ ਕਰ ਰਿਹਾ ਸੀ ਪਲਾਨ ਬਸ 2 ਕੁ ਸਾਲਾਂ ਤੱਕ, ਜਾਨੂੰ ਇੱਧਰ ਇਹ ਭਾਣਾ ਵਰਤ ਗਿਆ।
ਕੋਈ ਸ਼ਮਸ਼ਾਨ ਘਾਟ ਖੜ੍ਹੇ ਆ। ਸਾਡੇ ਹਲਕੇ 'ਚ ਬਹੁਤ ਮਾੜੀ ਘਟਨਾ ਜੋ 6 ਸਾਲ ਪਹਿਲਾਂ ਸਾਡੇ ਭਰਾ ਦਲਜੀਤ ਸਿੰਘ ਨੇ ਆਪਣਾ ਬੇਟਾ ਪੜ੍ਹਾਈ ਵਾਸਤੇ USA ਭੇਜਿਆ ਸੀ। ਸੋ ਸਾਲ ਪਹਿਲਾਂ PR ਵੀ ਹੋ ਗਈ, ਪੜ੍ਹਾਈ ਵੀ ਹੋ ਗਈ। ਸੋ ਕੁਝ ਗੈਂਗਸਟਰ ਹੀ ਕਹਾਂਗੇ ਜਿਹਨਾਂ ਨੇ ਆ ਕੇ ਭਰਾ ਦੇ ਬੇਟੇ ਨੂੰ ਜਸਦੀਪ ਨੂੰ ਗੋਲੀ ਮਾਰੀ। 3 ਤਰੀਕ ਦੀ ਘਟਨਾ, ਸੋ ਕੱਲ੍ਹ ਡੈੱਡ ਬੋਡੀ ਆਈ ਹੈ। ਸੋ ਅੱਜ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਗਿਆ। ਪੂਰੇ ਹਲਕੇ 'ਚ ਸੋਗ ਦੀ ਲਹਿਰ ਆ। ਇੰਨਾ ਸਾਰੇ ਹਲਕਾ ਸਮਝ ਲਓ ਵੀ ਸ਼ਮਸ਼ਾਨ ਘਾਟ ਅੱਜ ਉਹਨਾਂ ਦੇ ਲਾਸਟ ਦਰਸ਼ਨ ਕੀਤੇ ਆ ਤੇ ਬਹੁਤ ਦੁਖਦਾਈ ਖਬਰ ਹੈ। ਸੋ ਮਨ ਉਦਾਸ ਹੈ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਜਵਾਨ ਮੌਤ, ਜਵਾਨ ਬੱਚੇ ਮਾਂ ਪਿਓ ਦੇ ਚੱਲ ਜਾਂਦੇ ਆ। ਸੋ ਉਹਨਾਂ ਦੇ ਅੱਗੇ ਰਹਿਣ ਨੂੰ ਵੀ ਕੱਖ ਨਹੀਂ, ਇਕੱਲਾ ਇਕੱਲਾ ਪੁੱਤ ਸੀ। ਸੋ ਬਹੁਤ ਮਾੜੀ ਖਬਰ ਹੈ, ਬਹੁਤ ਦਿਲ ਦੁੱਖ ਹੈ। ਖੜ੍ਹੇ ਹਾਂ ਜੀ ਸੋਗ ਦੇ ਵਿੱਚ, ਪਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹੋ ਜਿਹੀ ਕਿਸੇ ਦੁਸ਼ਮਣ ਨੂੰ ਵੀ ਨਾ ਇਹੋ ਜਿਹੀ ਉਹਦੇ ਪਰਿਵਾਰ 'ਚ ਦੁੱਖ ਆਵੇ, ਇਹੋ ਜਿਹੀ ਮੌਤ ਨਾ ਆਵੇ। ਸੋ ਬਹੁਤ ਮਾੜੀ ਜਿਹੜੀ ਮੌਤ ਹੈ ਇਸ ਪਰਿਵਾਰ ਨਾਲ ਹੋਈ ਹੈ, ਸਾਡੇ ਹਲਕੇ 'ਚ ਹੋਈ ਹੈ। ਬਹੁਤ ਪਰਮਾਤਮਾ ਨੂੰ ਇਹੀ ਬੇਨਤੀ ਕਰਦੇ ਕਿ ਇਹੋ ਜਿਹੀ ਘਟਨਾ ਕਿਸੇ ਪਰਿਵਾਰ ਨਾਲ ਨਾ ਵਾਪਰੇ।